ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਬਾਈ, ਤੇਈ, ਚੌਵੀ, ਪੱਚੀ, ਛੱਬੀ। ਜਿਵੇਂ ਜੀ ਆਪਾਂ ਅਕਸਰ ਹੀ ਆਪਣੀਆਂ ਵੀਡੀਓ 'ਚ ਗੱਲ ਕਰਦੇ ਹੁੰਨੇ ਆ ਵੀ ਆਪਾਂ ਨੂੰ ਜਿਹੜਾ ਵਾ ਫਿੱਟ ਰਹਿਣਾ ਚਾਹੀਦਾ। ਫਿੱਟ ਰਹਿਣ ਲਈ ਚਾਹੇ ਤੁਸੀਂ ਗਰਾਊਂਡ ਜਾਓ, ਚਾਹੇ ਜਿੰਮ ਜਾਓ, ਕਿਉਂ ਜੀ? ਮਤਲਬ ਅਕਸਰ ਆਪਣੇ ਸਮਾਜ 'ਚ ਇਹ ਆ ਵੀ ਆਪਾਂ ਕਹਿ ਦਿੰਦੇ ਵੀ ਚਾਲੀ ਸਾਲ ਦੀ ਉੱਪਰ ਉਮਰ ਹੋ ਗਈ, ਅਸੀਂ ਹੁਣ ਕਾਹਨੂੰ ਜਿੰਮ ਜਾਣਾ। ਜਿੰਮ ਕੋਈ ਡੌਲੇ ਬਣਾਉਣ ਨਹੀਂ ਜਾਣਾ ਹੁੰਦਾ ਜੀ, ਜਿੰਮ ਫਿੱਟ ਰਹਿਣ ਲਈ ਜਾਣਾ ਹੁੰਦਾ। ਬਾਕੀ ਤੁਸੀਂ ਸਾਡੇ ਮੇਰੇ ਸਤਿਕਾਰਯੋਗ ਨੇ ਜੀ ਬਾਈ ਜੀ ਇਹ, ਤੇ ਇਹਨਾਂ ਤੋਂ ਵੀ ਸੇਧ ਲੈਂਦੇ ਰਹੀਦਾ ਅਸੀਂ। ਬਈ ਆਪਣੀ ਕੋਸ਼ਿਸ਼ ਇਹੀ ਹੁੰਦੀ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ ਭੈਣ ਭਰਾ ਸਾਰੇ, ਬਈ ਉਹ ਸਰੀਰਕ ਤੌਰ ਤੇ ਫਿੱਟ ਰਹਿਣ, ਤੰਦਰੁਸਤ ਰਹਿਣ, ਗਰਾਊਂਡ ਜਾਓ ਤੇ ਕਿਹੜਾ ਮੁਕਾਬਲਾ ਉਹ ਕਿਸੇ ਨਾਲ ਨਾ ਕਰੋ, ਨਾ ਕਿਸੇ ਨੂੰ ਚੈਲੰਜ ਕਰੋ, ਆਪਣੇ ਆਪ ਦੇ ਨਾਲ ਮੁਕਾਬਲਾ ਕਰੋ ਆਪਦਾ ਜੀ। ਚਾਹੇ ਤੁਸੀਂ ਸਾਈਕਲ ਚਲਾਉਂਦੇ ਹੋ ਜਿਵੇਂ ਜਾਂਦੇ ਹੋ, ਚਾਹੇ ਆਪਾਂ ਹੋਰ ਕਰਦੇ ਹੋ। ਤੇ ਅੱਜ ਆਪਾਂ ਜਿਹੜੇ ਨੇ ਡੰਡ ਨੇ, ਮੈਂ ਪੰਜਾਹ ਕੋਸ਼ਿਸ਼ ਕਰੂੰ ਵੀ ਪੰਜਾਹ ਡੰਡ ਲਾਈਏ ਅ, ਪੰਤਾਲੀ ਸਕਿੰਟ 'ਚ, ਠੀਕ ਹੈ ਜੀ, ਵੀ ਪੰਤਾਲੀ ਸਕਿੰਟਾਂ 'ਚ। ਤੇ ਇਹ ਮੇਰਾ ਆਪਦਾ ਆਪਦੇ ਨਾਲ ਹੀ ਮੁਕਾਬਲਾ ਜੀ, ਠੀਕ ਹੈ ਨਾ, ਵੀ ਆਪਦੇ ਸਰੀਰ ਨੂੰ ਆਪਾਂ ਰੱਖੀਦਾ ਚੰਡ ਕੇ ਵੀ ਹਾਂ ਇੰਨਾ ਕੁ ਠੀਕ ਆ, ਤੇ ਲੱਗ ਗਏ ਤਾਂ ਵੀ ਬੱਲੇ ਆ ਜੀ, ਜੇ ਨਹੀਂ ਚਲੋ ਵੱਧ ਟਾਈਮ ਚ ਲੱਗੇ ਉਹ ਵੀ ਵੱਖਰੀ ਗੱਲ ਹੈ ਨਾ।
ਵੀ ਮੁਕਾਬਲਾ ਤਾਂ
ਤਾਂ ਹਾਂ ਆਪਦੇ ਨਾਲ ਹੀ। ਤੇ ਗਿਣ ਲਿਓ, ਤੂੰ ਟਾਈਮ ਲਾ ਲਈ ਹੁਣ, ਠੀਕ ਆ? ਮੈਨੂੰ ਦੱਸ ਦੀ ਟਾਈਮ ਸਟਾਰਟ ਹੋਇਆ।
ਸਟਾਰਟ ਹੋਈ?
ਹਾਂ, ਦੱਸ ਦੀ ਮੈਨੂੰ।
ਸਟਾਰਟ।
ਸਟਾਰਟ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਉੱਨੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ,
ਛੱਤੀ, ਚਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਅੜਤਾਲੀ, ਉਣੰਜਾ, ਪੰਜਾਹ।
ਟਾਈਮ ਦੇਖ ਲਈ।
ਪੂਰੇ ਪੰਤਾਲੀ ਸੈਕਿੰਡ ਦੇ ਵਿੱਚ ਲਾਏ।
ਹੈ ਜੀ?
ਪੰਤਾਲੀ।
ਵਾਹ ਬਈ ਵਾਹ।
ਉਨਤਾਲੀ।
ਹਾਂਜੀ, ਸੱਠ।
ਵੈਰੀ ਗੁੱਡ, ਬਹੁਤ ਵਧੀਆ।
ਬਹੁਤ ਵਧੀਆ। ਕਿਉਂਕਿ ਜੇ ਆਪਾਂ ਪਹਿਲਾਂ ਦੱਸਿਆ ਵੀ ਆਪਦੇ ਆਪ ਨਾਲ ਹੀ ਉਹ ਕਰੋ, ਜੇ ਆਪਾਂ ਦੂਸਰੇ ਨੂੰ ਚੈਲੰਜ ਕਰਾਂਗੇ ਉਹ ਠੀਕ ਨਹੀਂ ਹੈਗਾ। ਆਪਦੇ ਆਪ ਨੂੰ ਜੇ ਤੁਸੀਂ ਕਰਦੇ ਹੋ ਤਾਂ ਫਿੱਟ ਰਹਾਂਗੇ। ਮੇਰੀ ਕੋਸ਼ਿਸ਼ ਸੀ ਵੀ ਪੰਤਾਲੀ ਸਕਿੰਟ ਚਲਾਈਏ, ਚਲੋ ਜਿਵੇਂ ਦੱਸਿਆ ਵੀ ਉਨਤਾਲੀ, ਉਨਤਾਲੀ ਦੇ ਵਿੱਚ ਲੱਗੇ। ਸੋ ਆਪਣੀ ਬੇਨਤੀ ਇਹੀ ਹੁੰਦੀ ਆ ਵੀ ਡਾਕਟਰਾਂ ਤੋਂ ਬਚੋਗੇ ਜੇ ਤੁਸੀਂ ਗਰਾਊਂਡ ਨਾਲ ਜੁੜੇ ਰਹੋਗੇ। ਇਹੀ ਆਪਣਾ ਜੀ।
ਬਿਲਕੁਲ। ਪੰਜਾਹ ਸਾਲ ਦੀ ਉਮਰ ਆ ਤੁਹਾਡੀ?
ਪੰਜਾਹ ਜੀ।
ਪੰਜਾਹ ਸਾਲ ਦੀ ਉਮਰ ਦੇ ਵਿੱਚ ਬਹੁਤ ਆ ਵੀ ਇੰਨੀ ਸਪੀਡ ਨਾਲ ਡੰਡ ਲਾਉਣੇ, ਬਹੁਤ ਆ, ਬਹੁਤ ਵਧੀਆ।
ਇਹ ਤੁਹਾਡੀ ਸਾਰੇ ਦੇ ਮਤਲਬ ਇੱਕ ਪ੍ਰੇਰਨਾ ਸਰੋਤ ਹੀ ਆ ਜੀ, ਤੁਹਾਨੂੰ ਦੇਖੀਦਾ ਤੁਸੀਂ ਗਰਾਊਂਡ ਨਾਲ ਜੁੜੇ ਹੋਏ ਹੋ ਤੇ
ਵਾਹ, ਅਸੀਂ ਵੀ ਇਸੇ ਕਰਕੇ ਗਰਾਊਂਡ ਨਾਲ ਜੁੜੇ ਹਾਂ ਵੀ ਸਿਹਤ ਠੀਕ ਠਾਕ ਰਹੇ ਔਰ ਜਵਾਕਾਂ ਤੇ ਅਸਰ ਵਧੀਆ ਪਵੇ।
ਠੀਕ ਹੈ ਜੀ। ਬਾਕੀ ਕਿਸੇ ਦਿਨ ਫੇਰ ਆਪਾਂ ਬੈਠ ਕੇ ਜੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ।
ਕੋਈ ਗੱਲ ਨਹੀਂ।
ਤੁਹਾਡੇ ਵੀ ਤਜਰਬੇ ਨੇ।
ਬਿਲਕੁਲ।
ਤੇ ਬਾਈ ਜੀ ਪਹਿਲਾਂ ਕਬੱਡੀ ਦੇ ਪੂਰੇ ਚੋਟੀ ਦੇ ਖਿਡਾਰੀ ਰਹੇ ਨੇ ਜੀ, ਫੇਰ ਕਿਸੇ ਦਿਨ।